ਜੋ ਲੋਕ ਘਰਾਂ ਵਿੱਚ ਕੁੱਤੇ ਰੱਖਦੇ ਹਨ, ਦਰਵੇਸ਼ ਰੱਖਦੇ ਹਨ ਜਾਂ ਫਿਰ ਆਪਣੇ ਘਰ ਦੇ ਬਾਹਰ ਅਵਾਰਾ ਕੁੱਤਿਆਂ ਨੂੰ ਜੋ ਲੋਕ, ਜੋ ਪਰਿਵਾਰ ਰੋਟੀ ਪਾਉਂਦੇ ਹਨ, ਸੰਤਾਂ ਜੀ ਦੁਆਰਾ ਉਹਨਾਂ ਨੂੰ ਕੀ ਬਚਨ ਕੀਤੇ ਗਏ ਹਨ, ਸੰਤਾਂ ਨੇ ਕੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ, ਕੀ ਸੰਤ ਜੀ ਕਹਿੰਦੇ ਹਨ, ਇਸ ਬਾਰੇ ਤੁਸੀਂ ਜ਼ਰੂਰ ਜਾਣਨਾ ਹੈ ਜੀ। ਕੁਦਰਤ ਦੁਆਰਾ ਜਿੰਨੇ ਵੀ ਜੀਵ ਜੰਤੂ ਬਣਾਏ ਗਏ ਹਨ, ਉਹਨਾਂ ਵਿੱਚ ਅਸੀਂ ਵੀ ਸ਼ਾਮਲ ਹੁੰਦੇ ਹਾਂ ਤੇ ਜਿਵੇਂ ਹੀ ਅਸੀਂ ਇਹਨਾਂ ਜੀਵ ਜੰਤੂਆਂ ਨੂੰ, ਇਹਨਾਂ ਬੇਜ਼ੁਬਾਨਾਂ ਨੂੰ, ਇਹਨਾਂ ਦਰਵੇਸ਼ਾਂ ਨੂੰ ਆਪਣੇ ਘਰ ਦਾ ਅੰਨ, ਆਪਣੇ ਘਰ ਦੀ ਪੱਕੀ ਹੋਈ ਰੋਟੀ ਪਾਉਂਦੇ ਹਾਂ, ਉਹਨਾਂ ਬੇਜ਼ੁਬਾਨਾਂ ਦਾ ਢਿੱਡ ਭਰਦੇ ਹਾਂ, ਤਾਂ ਕੁਦਰਤ ਸਾਨੂੰ ਕਿਵੇਂ ਪਿਆਰ ਦਿੰਦੀ ਹੈ, ਕੁਦਰਤ ਸਾਡੇ ਘਰ ਵਿੱਚ ਕਿਵੇਂ ਦਲਿੱਦਰਤਾ ਨੂੰ ਖਤਮ ਕਰਦੀ ਹੈ, ਦੌਲਤ ਨਾਲ ਸਾਡੇ ਘਰ ਭਰਦੀ ਹੈ। ਬਹੁਤ ਲੋਕ ਕੁੱਤਿਆਂ ਨੂੰ ਰੋਟੀ ਪਾਉਣਾ ਆਪਣਾ ਇੱਕ ਫਰਜ਼ ਸਮਝਦੇ ਹਨ ਅਤੇ ਬਹੁਤ ਲੋਕ ਇਹਨਾਂ ਨੂੰ ਇੱਕ ਉਪਾਅ ਦੇ ਜ਼ਰੀਏ ਵੀ ਵਰਤੋਂ ਕਰਦੇ ਹਨ। ਸੰਤਾਂ ਜੀ ਨੇ ਬਚਨ ਕੀਤੇ ਹਨ ਕਿ ਜੋ ਵੀ ਦਰਵੇਸ਼ ਨੂੰ ਰੋਟੀ ਪਾਏਗਾ, ਸਭ ਤੋਂ ਪਹਿਲਾ ਕੰਮ ਕੀ ਹੋਵੇਗਾ ਕਿ ਉਸ ਦੇ ਘਰ ਵਿੱਚ ਕਦੇ ਵੀ ਅੰਨ ਦੀ ਕਮੀ ਨਹੀਂ ਆਵੇਗੀ, ਕਦੇ ਵੀ ਘਰ ਵਿੱਚ ਦਾਣਾ ਖਤਮ ਨਹੀਂ ਹੋਏਗਾ, ਉਸ ਦਾ ਪਰਿਵਾਰ ਕਦੇ ਵੀ ਭੁੱਖਾ ਨਹੀਂ ਸੋਏਗਾ। ਜੋ ਬੇਜ਼ੁਬਾਨਾਂ ਦਾ ਢਿੱਡ ਭਰਦੇ ਹਨ, ਪਰਮਾਤਮਾ ਦੀ ਨਿਗਾਹ ਵਿੱਚ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਪੁਰਾਣੇ ਸ਼ਾਸਤਰਾਂ ਵਿੱਚ ਲਿਖਿਆ ਗਿਆ ਹੈ ਕਿ ਜੇਕਰ ਤੁਹਾਨੂੰ ਕੋਈ ਨਜ਼ਰ ਲੱਗ ਜਾਂਦੀ ਹੈ ਤਾਂ ਤੁਸੀਂ ਸਵੇਰ ਦੀ ਮਿੱਠੀ ਰੋਟੀ ਬਣਾ ਕੇ, ਮਤਲਬ ਕਿ ਗੁੜ ਦੀ ਰੋਟੀ ਬਣਾ ਕੇ, ਜਿਸ ਮੈਂਬਰ ਨੂੰ ਨਜ਼ਰ ਲੱਗੀ ਹੈ, ਸਿਹਤ ਖਰਾਬ ਰਹਿੰਦੀ ਹੈ, ਤਾਂ ਉਸ ਦੇ ਮੱਥੇ ਨਾਲ ਸੱਤ ਵਾਰ ਲਗਾ ਕੇ ਤੁਸੀਂ ਕੁੱਤੇ ਨੂੰ ਪਾ ਸਕਦੇ ਹੋ। ਉਸ ਨਾਲ ਨਜ਼ਰ ਦੂਰ ਹੋਵੇਗੀ ਅਤੇ ਉਸ ਦੀ ਸਿਹਤ ਵੀ ਠੀਕ ਹੋਵੇਗੀ। ਇਸੇ ਨਾਲ ਹੀ ਘਰ ਵਿੱਚ ਜ਼ਿਆਦਾ ਤਕਲੀਫ ਹੈ, ਘਰ ਵਿੱਚ ਲੜਾਈ ਝਗੜੇ ਹਨ, ਤਾਂ ਤੁਸੀਂ ਘਰ ਦੇ ਖੂੰਜਿਆਂ ਨਾਲ ਰੋਟੀ ਨੂੰ ਲਗਾ ਕੇ ਵੀ ਦਰਵੇਸ਼ ਨੂੰ ਪਾ ਸਕਦੇ ਹੋ। ਬਹੁਤ ਸਾਰੀਆਂ ਉਦਾਹਰਨਾਂ ਸਾਹਮਣੇ ਆਉਂਦੀਆਂ ਹਨ। ਲੋਕ ਕਹਿੰਦੇ ਹਨ ਕਿ ਸਾਡਾ ਕੋਈ ਕੰਮ ਨਹੀਂ ਸੀ ਬਣਦਾ, ਬੱਚੇ ਕਹਿਣੇ ਵਿੱਚ ਨਹੀਂ ਸਨ, ਪੜ੍ਹਾਈ ਵਿੱਚ ਅਸੀਂ ਕਮਜ਼ੋਰ ਸੀ। ਮਾਤਾ ਪਿਤਾ ਵੀ ਕਹਿੰਦੇ ਸਨ ਕਿ ਸਾਡੇ ਬੱਚੇ ਪੜ੍ਹਦੇ ਨਹੀਂ ਹੈਗੇ, ਲੜਾਈ ਝਗੜਿਆਂ ਵਿੱਚ ਰਹਿੰਦੇ ਹਨ, ਨਸ਼ਿਆਂ ਵਿੱਚ ਰਹਿੰਦੇ ਹਨ। ਤਾਂ ਜਿਵੇਂ ਹੀ ਤੁਸੀਂ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਜਿਵੇਂ ਤੁਸੀਂ ਉਸ ਬੱਚੇ ਦੇ ਹੱਥੋਂ ਰੋਜ਼ ਦਰਵੇਸ਼ਾਂ ਨੂੰ ਰੋਟੀ ਪਾਉਣਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਸੀਂ ਦੇਖੋਗੇ ਕਿ ਉਸ ਬੱਚੇ ਦੀਆਂ ਆਦਤਾਂ ਸੁਧਰ ਗਈਆਂ, ਉਸ ਦਾ ਦਿਮਾਗ ਪਹਿਲਾਂ ਨਾਲੋਂ ਤੇਜ਼ ਹੋ ਗਿਆ ਹੈ। ਕਿਉਂਕਿ ਦੋਸਤੋ, ਕੁੱਤਾ ਭੈਰਵਨਾਥ ਦਾ ਵਾਹਨ ਮੰਨਿਆ ਜਾਂਦਾ ਹੈ ਅਤੇ ਭੈਰਵਨਾਥ ਹਮੇਸ਼ਾ ਹੀ ਸ਼ਨੀ ਦੇ ਬਰਾਬਰ ਹੁੰਦੇ ਹਨ। ਸ਼ਨੀ ਦਾ ਪ੍ਰਕੋਪ ਹੀ ਸਭ ਤੋਂ ਜ਼ਿਆਦਾ ਸਾਡੇ ਬੱਚਿਆਂ ਉੱਪਰ ਦੇਖਣ ਨੂੰ ਮਿਲਦਾ ਹੈ, ਸਾਡੇ ਘਰ ਉੱਪਰ ਦੇਖਣ ਨੂੰ ਮਿਲਦਾ ਹੈ ਤੇ ਸ਼ਨੀ ਦੇਵਤਾ ਨਾਰਾਜ਼ ਹੁੰਦੇ ਹਨ ਤਾਂ ਸਭ ਤੋਂ ਪਹਿਲਾਂ ਸਾਡੇ ਘਰ ਵਿੱਚ ਕਲੇਸ਼ ਹੋਵੇਗਾ, ਸਾਡੇ ਘਰ ਵਿੱਚ ਦੁੱਖ ਦਲਿੱਦਰਤਾ ਆਵੇਗੀ, ਸਾਡੇ ਘਰ ਵਿੱਚ ਸਭ ਤੋਂ ਵੱਡਾ ਜੋ ਮਸਲਾ ਖੜਾ ਹੋਵੇਗਾ ਕਿ ਸਾਡੇ ਘਰ ਵਿੱਚ ਪੈਸੇ ਦੀ ਕਮੀ ਆਵੇਗੀ, ਬਹੁਤ ਜ਼ਿਆਦਾ ਕਰਜ਼ਾ ਸਿਰ ਚੜ੍ਹਨ ਲੱਗ ਜਾਵੇਗਾ। ਇਸ ਕਰਕੇ ਛੋਟੇ ਜਿਹੇ ਤੁਸੀਂ ਉਪਾਅ ਨੂੰ ਜ਼ਰੂਰ ਕਰਨਾ ਹੈ। ਹਮੇਸ਼ਾ ਦਰਵੇਸ਼ ਨੂੰ ਘਰ ਦੇ ਆਸ-ਪਾਸ ਕਿੰਨੇ ਵੀ ਸਾਡੇ ਅਵਾਰਾ ਕੁੱਤੇ ਹੋਣ, ਤੁਸੀਂ ਉਹਨਾਂ ਨੂੰ ਆਪਣੇ ਘਰ ਦੀ ਇੱਕ ਰੋਟੀ ਜ਼ਰੂਰ ਪਾਉਣੀ ਹੈ। ਹੋ ਸਕੇ ਤਾਂ ਤੁਸੀਂ ਉਹਨਾਂ ਨੂੰ ਦੁੱਧ ਵੀ ਪਾ ਸਕਦੇ ਹੋ। ਇਸ ਨਾਲ ਤੁਸੀਂ ਦੇਖੋਗੇ ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਸਾਰੀ ਨਸ਼ਟ ਹੋ ਜਾਵੇਗੀ।
ਇਹ ਉਪਾਅ ਤੁਸੀਂ ਇੱਕ ਮਹੀਨਾ ਹੀ ਕਰਕੇ ਦੇਖ ਲਵੋ, ਤੁਹਾਡੇ ਘਰ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੇ ਘਰ ਵਿੱਚ ਜਾਦੂ ਹੋਣਾ ਸ਼ੁਰੂ ਹੋ ਜਾਵੇਗਾ। ਘਰ ਦੇ ਮੈਂਬਰਾਂ ਵਿੱਚ ਲੜਾਈ ਝਗੜੇ ਖਤਮ ਹੋਣਗੇ, ਬੱਚੇ ਤਰੱਕੀਆਂ ਹਾਸਲ ਕਰਨਗੇ, ਕਾਰੋਬਾਰ ਵਿੱਚ ਵੀ ਵਾਧਾ ਹੋਵੇਗਾ। ਜਿਵੇਂ ਅਸੀਂ ਜੋਤਿਸ਼ ਕੋਲ ਜਾਂਦੇ ਹਾਂ, ਪੰਡਤਾਂ ਕੋਲ ਜਾਂਦੇ ਹਾਂ ਨਾ, ਉਹ ਵੀ ਸਾਨੂੰ ਦੱਸਦੇ ਹਨ ਕਿ ਦਰਵੇਸ਼ ਨੂੰ ਰੋਟੀ ਪਾਉਣੀ ਬਹੁਤ ਜ਼ਰੂਰੀ ਹੈ। ਸੰਤਾਂ ਦੁਆਰਾ ਇਹ ਵੀ ਬਚਨ ਕੀਤੇ ਗਏ ਹਨ ਕਿ ਦਰਵੇਸ਼ ਨੂੰ ਜਿਵੇਂ ਹੀ ਤੁਸੀਂ ਰੋਟੀ ਪਾਉਂਦੇ ਹੋ ਨਾ, ਤੁਹਾਡੇ ਘਰ ਉੱਪਰ ਜਿਹੜਾ ਵੀ ਕਾਲ ਹੁੰਦਾ ਹੈ ਉਹ ਹਟ ਜਾਂਦਾ ਹੈ। ਤੁਸੀਂ ਇੱਕ ਪੁਰਾਣੀ ਕਥਾ ਵੀ ਸੁਣੀ ਹੋਵੇਗੀ ਕਿ ਸਭ ਤੋਂ ਪਹਿਲਾਂ ਇੱਕ ਕੁੱਤੇ ਨੂੰ ਪਰਮਾਤਮਾ ਨੇ ਰੋਟੀ ਦਿੱਤੀ ਸੀ, ਜਿਸ ਕੋਲ ਇੱਕ ਇਨਸਾਨ ਭੁੱਖਾ ਆਇਆ ਸੀ ਅਤੇ ਕੁੱਤੇ ਨੇ ਅੱਧੀ ਰੋਟੀ ਇਨਸਾਨ ਨੂੰ ਦਿੱਤੀ ਸੀ। ਉਸ ਤੋਂ ਬਾਅਦ ਪਰਮਾਤਮਾ ਨੇ ਸਾਡੀ ਝੋਲੀ ਅੰਨ ਪਾਇਆ ਸੀ। ਇਸ ਕਰਕੇ ਇਹ ਕੁੱਤਾ ਦਰਵੇਸ਼ ਸਭ ਤੋਂ ਜ਼ਿਆਦਾ ਪਰਮਾਤਮਾ ਦੇ ਨੇੜੇ ਮੰਨਿਆ ਜਾਂਦਾ ਹੈ। ਇਸ ਕਰਕੇ ਜੇਕਰ ਤੁਸੀਂ ਕੁੱਤੇ ਦੇ ਲੱਤ ਮਾਰਦੇ ਹੋ, ਸਭ ਤੋਂ ਵੱਡਾ ਤੁਹਾਡਾ ਪਾਪ ਹੋ ਸਕਦਾ ਹੈ। ਤੁਸੀਂ ਇਹ ਪਹਿਲਾਂ ਪਾਪ ਕੀਤੇ ਹੋਣਗੇ, ਇਸੇ ਕਰਕੇ ਤੁਹਾਡੀ ਅੱਜ ਦੀ ਜ਼ਿੰਦਗੀ ਵਿੱਚ ਇੰਨੀਆਂ ਜ਼ਿਆਦਾ ਰੁਕਾਵਟਾਂ ਆ ਰਹੀਆਂ ਹਨ, ਕਾਰੋਬਾਰ ਵਿੱਚ ਵਾਧਾ ਨਹੀਂ ਹੋ ਰਿਹਾ, ਲਾਸ ਹੋਈ ਜਾਂਦੇ ਹਨ, ਖਰਚੇ ਜ਼ਿਆਦਾ ਵੱਧ ਰਹੇ ਹਨ। ਕੋਈ ਵੀ ਚੀਜ਼ ਨਵੀਂ ਘਰੇ ਲਿਆਉਂਦੇ ਹੋ, ਪਹਿਲਾਂ ਹੀ ਉਹ ਖਰਾਬ ਹੋਣ ਲੱਗ ਪੈਂਦੀ ਹੈ। ਮਤਲਬ ਕਿ ਘਰ ਵਿੱਚ ਕੋਈ ਵੀ ਚੀਜ਼ ਵਾਧਾ ਨਹੀਂ ਕਰਦੀ। ਇਸ ਕਰਕੇ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਨਾ ਹੈ। ਘਰ ਦੇ ਬਾਹਰ ਦਰਵੇਸ਼ ਹਨ, ਉਹਨਾਂ ਨੂੰ ਰੋਟੀ ਤੁਸੀਂ ਜ਼ਰੂਰ ਪਾਉਣੀ ਹੈ ਤੇ ਸਾਵਧਾਨੀਆਂ ਕੀ ਵਰਤਣੀਆਂ ਹਨ ਕਿ ਕਦੇ ਵੀ ਉਹਨਾਂ ਨੂੰ ਤੁਸੀਂ ਰੋੜਾ ਜਾਂ ਲੱਤ ਨਹੀਂ ਮਾਰਨੀ। ਇਹੋ ਜਿਹੇ ਬਹੁਤ ਲੋਕ ਹਨ ਜਿਨ੍ਹਾਂ ਨੇ ਅਜਿਹੀਆਂ ਹਰਕਤਾਂ ਕਰਕੇ ਅਜਿਹੇ ਪਾਪਾਂ ਨਾਲ ਆਪਣੀ ਕਿਸਮਤ ਨੂੰ ਜਮਾਂ ਬੰਦ ਕਰ ਲਿਆ ਹੈ। ਪਰਮਾਤਮਾ ਨੇ ਉਹਨਾਂ ਕੋਲੋਂ ਮੁੱਖ ਮੋੜ ਲਿਆ ਹੈ। ਸ਼ਨੀ ਦੇਵ ਦਾ ਉਹਨਾਂ ਦੇ ਘਰੇ ਵਾਸ ਹੋ ਗਿਆ ਹੈ ਅਤੇ ਅੱਜ ਕੱਲ੍ਹ ਉਹ ਲੋਕ ਬਹੁਤ ਪਛਤਾਉਂਦੇ ਹਨ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਸਾਡੇ ਤੋਂ ਹੋ ਕੀ ਗਿਆ ਹੈ। ਇਸ ਕਰਕੇ ਜਾਣੇ ਅਣਜਾਣੇ ਵਿੱਚ ਤੁਹਾਡੇ ਤੋਂ ਵੀ ਇਹ ਗਲਤੀ ਹੋਵੇਗੀ ਤਾਂ ਤੁਸੀਂ ਇਸ ਦੀ ਭੁੱਲ ਬਖਸ਼ਾਉਣੀ ਹੈ। ਘਰ ਦੇ ਬਾਹਰ ਆ ਰਹੇ ਕਿਸੇ ਵੀ ਕੁੱਤੇ ਨੂੰ ਤੁਸੀਂ ਭਜਾਉਣਾ ਨਹੀਂ ਹੈ। ਇੱਕ ਵਾਰ ਇੱਕ ਰੋਟੀ ਜ਼ਰੂਰ ਉਸ ਨੂੰ ਖਵਾਉਣੀ ਹੈ। ਇਸੇ ਨਾਲ ਹੀ ਸੰਤ ਜੀ ਮਿਹਰ ਕਰਨਗੇ, ਉਹਨਾਂ ਦੇ ਬਚਨ ਤੁਹਾਡੇ ਉੱਪਰ ਕਿਰਪਾ ਕਰਨਗੇ। ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖ ਲਿਆ ਹੈ ਤਾਂ ਇਹ ਉਪਾਅ ਕਰਨਾ ਕਦੇ ਨਾ ਭੁੱਲਿਓ। ਦੇਖਿਆ ਜਾਵੇਗਾ ਕਿ ਇਹ ਉਪਾਅ ਤੁਸੀਂ ਕਰਦੇ ਹੋ ਜਾਂ ਨਹੀਂ ਕਰਦੇ ਹੋ। ਇਹ ਸਿਰਫ ਇੱਕ ਪੁੰਨ ਹੈ ਜੋ ਸਾਡੀ ਜ਼ਿੰਦਗੀ ਵਿੱਚ ਬਦਲਾਵ ਲਿਆਉਂਦਾ ਹੈ। ਇਹ ਉਪਾਅ ਕਰਨ ਨਾਲ ਸਾਡੀ ਖੁਦ ਦੀ ਜ਼ਿੰਦਗੀ ਵਿੱਚ ਫਰਕ ਪਵੇ ਨਾ ਪਵੇ, ਇਸ ਦਾ ਲਾਭ ਤੁਹਾਨੂੰ ਬਹੁਤ ਮਿਲੇਗਾ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਭ ਚਾਹੁੰਦੇ ਹੋ, ਤਰੱਕੀ ਚਾਹੁੰਦੇ ਹੋ, ਤਾਂ ਛੋਟਾ ਜਿਹਾ ਉਪਾਅ ਜ਼ਰੂਰ ਕਰਨਾ ਹੈ। ਬਸ ਕੁੱਤੇ ਨੂੰ ਚੁੱਪਚਾਪ ਤੁਸੀਂ ਰੋਟੀ ਖਿਲਾ ਦੇਣੀ ਹੈ, ਬਾਕੀ ਸਾਰਾ ਕੰਮ ਸੰਤਾਂ ਦੇ ਬਚਨ ਕਰਨਗੇ, ਉਹਨਾਂ ਦੇ ਸੁੱਚੇ ਬਚਨ ਕਰਨਗੇ, ਤੁਹਾਨੂੰ ਤਰੱਕੀਆਂ ਵੱਲ ਲੈ ਜਾਣਗੇ ਅਤੇ ਤੁਹਾਡੇ ਉੱਪਰ ਜਿੰਨਾ ਵੀ ਕਰਜ਼ਾ ਹੋਵੇਗਾ ਉਹ ਹੌਲੀ ਹੌਲੀ ਸਾਰਾ ਉਤਰ ਜਾਵੇਗਾ। ਇਸੇ ਨਾਲ ਹੀ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ, ਕਮੈਂਟਾਂ ਵਿੱਚ ਚੰਗੇ ਕਮੈਂਟ ਕਰਿਆ ਕਰੋ, ਸੰਗਤਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸਾਡੇ ਚੈਨਲ ਨਾਲ ਜੁੜਨ ਦੇ ਲਈ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।